ਇਸ ਵੇਲੇ ਬਾਬਾ ਰਾਮ ਸਿੰਘ ਜੀ ਕੂਕਾ, ਜਿਹੜੇ ਖਾਲਸਾ ਜੀ ਉਹ ਸਿੱਧ ਪੁਰਸ਼ ਸੀ, ਉਹਨਾਂ ਦਾ ਅਚਾਨਕ ਇਸ ਧਰਤੀ ਤੇ ਆਉਣਾ ਹੋਇਆ। ਉਸ ਵੇਲੇ ਨੌਜਵਾਨ ਵੀ ਬੰਦਗੀ ਕਰਦੇ ਸੀ, ਹੁਣ ਵੀ ਲੱਗੇ ਰਹਿੰਦੇ ਸੀ ਸਾਰੇ ਨੌਜਵਾਨ ਕਮਰ ਕੱਸੇ ਕੱਸ ਕੇ। ਪਰ ਕੋਈ ਇੱਕ ਆਗੂ ਹੋਣਾ ਚਾਹੀਦਾ ਜੀ, ਕੋਈ ਗੁਰਮੁਖ ਹੋਣਾ ਚਾਹੀਦਾ ਜਿਹੜਾ ਰਾਹ ਦੱਸੇ। ਮਹਾਰਾਜ ਨੇ ਕਹਿਣਾ, ਉਦਮ ਸਕਤ ਸਿਆਣਪ ਤੁਮਰੀ ਦੇਹ ਤ ਨਾਮ ਵਖਾਣਾ। ਬੰਦਗੀ ਇਸ ਤਰ੍ਹਾਂ ਨਹੀਂ ਹੁੰਦੀ ਖਾਲਸਾ ਜੀ, ਤਿੰਨ ਚੀਜ਼ਾਂ ਨਾਲ ਚਾਹੀਦੀਆਂ ਤੇ ਬੰਦਗੀ ਸਿਰੇ ਜਾਂਦੀ ਫਿਰ। ਤੇ ਉਹ ਸਿੱਧ ਪੁਰਸ਼ਾਂ ਨੇ ਇਹਨਾਂ ਨੂੰ ਵੇਖਿਆ, ਬਾਬਾ ਮੋਨੀ ਜੀ ਨੂੰ, ਤੇ ਉਸ ਵੇਲੇ ਉਹਨਾਂ ਨੇ ਕਿਹਾ ਇਹਨੂੰ ਇਕੱਲੇ ਨੂੰ ਹੱਥ ਪਾਉਣਾ ਠੀਕ ਨਹੀਂ ਹੈ। ਉਸ ਵੇਲੇ ਉਹਨਾਂ ਸਿੰਘਾਂ ਨੂੰ ਕਿਹਾ ਖਾਲਸਾ ਜੀ, ਉਹ 72 ਨੌਜਵਾਨ ਤਿਆਰ ਹੋਏ। 72 ਨੌਜਵਾਨਾਂ ਨੇ ਕਮਰ ਕਸਾ ਕੀਤਾ, ਮਹਾਰਾਜ ਤੁਸੀਂ ਜੋ ਨਿਯਮ ਦਿਓਗੇ ਅਸੀਂ ਉਹ ਨਿਯਮ ਪੂਰਾ ਕਰਾਂਗੇ। ਫਿਰ ਉਹ ਮਹਾਂਪੁਰਖ ਤੇ ਫਿਰ ਉਹਨਾਂ ਦੇ ਨਿਯਮ ਥੋੜ੍ਹੇ ਨਹੀਂ ਹੁੰਦੇ ਖਾਲਸਾ ਜੀ, ਉਹ ਤਾਂ ਇੱਕ ਵਾਰੀ ਸੂਈ ਦੇ ਨੱਕੇ ਵਿੱਚੋਂ ਕੱਢ ਦਿੰਦੇ ਬੰਦੇ ਨੂੰ। ਜਿਸ ਵੇਲੇ ਉਹਨਾਂ ਨੇ ਨਿਯਮ ਦਿੱਤਾ ਨਾ ਖਾਲਸਾ ਜੀ, ਉਹਦੇ ਵਿੱਚ ਸ੍ਰੀ ਬਾਬਾ ਮੋਨੀ ਜੀ ਪਾਸ ਹੋਏ, ਬਾਕੀ ਸਾਰੇ ਫੇਲ ਹੋ ਗਏ। ਤਾਂ ਖਾਲਸਾ ਜੀ ਉਹਨਾਂ ਮਹਾਂਪੁਰਖਾਂ ਨੇ ਫਿਰ ਬਖਸ਼ਿਸ਼ ਕੀਤੀ ਉਹਨਾਂ ਦੇ ਉੱਤੇ, ਤੇ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਨਵਾਜਿਆ ਖਾਲਸਾ ਜੀਓ। ਤੇ ਜਿਹੜੀ ਅੰਦਰ ਦੀ ਸੇਵਾ ਹੈਗੀ, ਸਾਰਿਆਂ ਨਾਲੋਂ ਕਠਿਨ ਸੇਵਾ, ਉਹ ਸਤਿਗੁਰੂ ਹੀ ਕਰਾਉਣ ਤੇ ਹੋ ਸਕਦੀ ਖਾਲਸਾ ਜੀ, ਉਹ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ। ਇੱਕ ਵਾਰੀ ਮੈਂ ਕਈ ਸਾਲਾਂ ਤੋਂ ਸੇਵਾ ਕਰਦਾ, ਇੱਕ ਦਿਨ ਅਰਦਾਸ ਕੀਤੀ, ਜਿਸ ਵੇਲੇ ਬੂਹਾ ਬੰਦ ਕਰ ਦੇਣਾ ਸੀ ਹੁਕਮਨਾਮੇ ਤੋਂ ਬਾਅਦ, ਮੈਂ ਕਿਹਾ ਬਾਜਾ ਵਾਲੇ ਨੂੰ ਕਿਹਾ ਤੂੰ ਅੱਜ ਤੂੰ ਵਿੱਚ ਵਿੱਚ ਨਾ, ਮੈਂ ਇਕੱਲਾ ਹੀ ਸੇਵਾ ਕਰਦਾ, ਤੂੰ ਅੱਜ ਨਾ ਰਹਿਣ ਦੇ, ਤੇਰੀ ਕਿਰਪਾ। ਚਾਰ ਕਿਰਪਾਨਾਂ ਚੁੱਕੀਆਂ ਖਾਲਸਾ ਜੀ, ਉੱਥੇ ਹੀ ਫੇਲ ਹੋ ਗਿਆ। ਮਹਾਰਾਜ ਕਹਿਣ ਲੱਗਾ ਹੁਣ ਕੀ ਇਰਾਦਾ ਹੈਗਾ? ਮੈਂ ਕਿਹਾ ਮਹਾਰਾਜ ਕਿਰਪਾ ਕਰੋ। ਖਾਲਸਾ ਜੀ ਉਹ ਬਿਨਾਂ ਕਿਰਪਾ ਤੋਂ ਸੇਵਾ ਨਹੀਂ ਹੁੰਦੀ। ਤੇ ਮਹਾਂਪੁਰਖਾਂ ਨੇ ਉਸ ਵੇਲੇ ਸੇਵਾ ਕੀਤੀ ਖਾਲਸਾ ਜੀ, ਜਿਸ ਵੇਲੇ ਕੋਈ ਸੁਵਿਧਾ ਨਹੀਂ ਸੀ, ਨਾ ਉਹਨਾਂ ਨੂੰ ਰਹਿਣ ਦਾ ਸਹੀ ਪ੍ਰਬੰਧ ਸੀ, ਨਾ ਖਾਣ ਦਾ ਪ੍ਰਬੰਧ ਸੀ, ਕੋਈ ਚੀਜ਼ ਦੀ। ਪਾਣੀ ਵੀ ਲੈਣਾ ਤੇ ਇੱਥੇ ਗੁਰਸਿੱਖ ਬੈਠੇ ਹੋਏ ਬਜ਼ੁਰਗ, ਉਹਨਾਂ ਨੂੰ ਪਤਾ ਹੈ, ਪਾਣੀ ਉੱਤੇ ਲੈ ਜਾਂਦੇ ਸੀ, ਮਾਤਾ ਵੀ ਬੈਠੀ ਹੋਈ ਇੱਥੇ। ਹੁਣ ਸਾਡੇ ਕਮਰੇ 'ਚ ਤੇ ਚਾਰ ਚਾਰ ਪੰਜ ਪੰਜ ਟੂਟੀਆਂ ਲੱਗੀਆਂ ਹੋਈਆਂ, ਚਾਰ ਚਾਰ ਪੰਜ ਪੰਜ ਏਸੀਆਂ ਲੱਗੀਆਂ ਹੋਈਆਂ, ਪਰ ਉਹਨਾਂ ਮਹਾਂਪੁਰਖਾਂ ਨੇ ਉਸ ਵੇਲੇ ਸੇਵਾ ਕੀਤੀ ਖਾਲਸਾ ਜੀ ਜਿਸ ਵੇਲੇ ਕੋਈ ਸੁਵਿਧਾ ਨਹੀਂ ਸੀ। ਧੰਨ ਹਨ ਉਹਨਾਂ ਮਹਾਂਪੁਰਖਾਂ ਨੂੰ, ਉਹਨਾਂ ਮਹਾਂਪੁਰਖਾਂ ਦੇ ਚਰਨਾਂ ਵਿੱਚ ਨਮਸਕਾਰਾਂ ਹਨ। ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਬੈਠੇ ਖਾਲਸਾ ਜੀਓ, ਜਿਹੜਾ ਮਹਾਂਪੁਰਖਾਂ ਦਾ ਜੀਵਨ ਹੁੰਦਾ ਨਾ ਖਾਲਸਾ ਜੀਓ, ਜਿਹੜਾ ਮਹਾਂਪੁਰਖਾਂ ਦਾ ਰਹਿਤ ਬਹਿਤ ਹੁੰਦੀ। ਜੇ ਅਸੀਂ ਉਹਨਾਂ ਨੂੰ ਸੁਣੀਏ, ਜੇ ਉਹਨਾਂ ਦੇ ਵੱਲ ਝਾਤੀ ਮਾਰੀਏ, ਉਹਨਾਂ ਦੇ ਜੀਵਨ ਵੱਲ, ਸਾਨੂੰ ਵੀ ਇੱਕ ਉਤਸ਼ਾਹ ਮਿਲਦਾ ਖਾਲਸਾ ਜੀ, ਉਹ ਸੇਵਾ ਬੰਦਗੀ ਕਰਨ ਦਾ ਚੜ੍ਹਦੀ ਕਲਾ ਦੇ ਵਿੱਚ। ਉਹਨਾਂ ਮਹਾਂਪੁਰਖਾਂ ਨੇ ਸਾਰੀ ਉਮਰ, ਰਿਟਾਇਰ ਹੋ ਗਏ ਸੀ ਖਾਲਸਾ ਜੀ ਉਹ, ਪਰ ਉਹਨਾਂ ਨੇ ਬੰਦਗੀ ਨਹੀਂ ਛੱਡੀ। ਬੰਦਗੀ ਉਨੀ ਕਰਦੇ ਸੀ। 12 ਸਾਲ ਮੌਨ ਰੱਖਿਆ ਸੀ ਤੇ ਸੇਵਾ ਦੇ ਵਿੱਚ ਵਿੱਚ 1.25 ਲੱਖ ਪਾਠ ਕੀਤਾ ਸੀ। ਰੋਜ਼ 101 ਜਪਜੀ ਸਾਹਿਬ ਦੇ ਪਾਠ ਕਰਦੇ ਸੀ ਡੈਂਕੀ ਤੇ ਜਾ ਕੇ। ਮਾਤਾ, ਸਹੀ ਬੋਲਿਆ ਨਾ ਮੈਂ? ਮਾਤਾ ਵੀ ਹੱਥ ਜੋੜੀ ਜਾ ਰਹੀ ਉੱਥੇ। 101 ਪਾਠ ਖਾਲਸਾ ਜੀ ਉਨੀ ਸੇਵਾ ਕਰਕੇ ਕਰਦੇ ਸੀ ਉਹ। ਅਸੀਂ ਤਾਂ ਦੋ ਵੀ ਨਹੀਂ ਕਰ ਸਕਦੇ, ਉੱਠਦੇ ਹੀ ਨਹੀਂ ਛੇਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਨਿਵਾਜਿਆ। ਅੱਜ ਉਹਨਾਂ ਦਾ ਪ੍ਰਤਾਪ ਹੈ ਖਾਲਸਾ ਜੀਓ। ਅੱਜ ਉਹਨਾਂ ਦੀਆਂ ਘਰ ਘਰ ਤਸਵੀਰਾਂ ਲੱਗੀਆਂ ਹੋਈਆਂ, ਉਹਨਾਂ ਨੂੰ ਰੱਬ ਵਾਂਗੂ ਪੂਜਦੇ, ਕਿਉਂਕਿ ਸਤਿਗੁਰੂ ਆਪਣੇ ਸੇਵਕਾਂ ਨੂੰ ਰੱਬ ਵਾਂਗੂ ਪੁਜਾਉਂਦੇ ਹਨ, ਆਪਣੇ ਸੇਵਕਾਂ ਦੀ ਵਡਿਆਈ ਕਰਦੇ ਹਨ। ਤੇ ਗਰੀਬ ਨਵਾਜ਼ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ। ਉਹਨਾਂ ਮਹਾਂਪੁਰਖਾਂ ਦਾ ਜਨਮ ਦਿਨ ਆਪਾਂ ਮਨਾਉਣ ਆਏ ਹਾਂ। ਨਿਤਨੇਮ, ਭਾਈ ਸਾਹਿਬ ਨੇ ਕਿਹਾ ਸੀ ਤਿੰਨ ਚੀਜ਼ਾਂ, ਨਿਤਨੇਮ, ਦੋ ਕਿਹੜੀਆਂ? ਅੰਮ੍ਰਿਤ ਵੇਲਾ ਤੇ ਉੱਠਦੇ ਹੀ ਨਹੀਂ ਅਸੀਂ। ਹੁਣ ਅਸੀਂ ਉਲਟਾ ਕੰਮ ਕੀਤਾ, ਜਿਸ ਵੇਲੇ ਸੌਣਾ ਉਸ ਵੇਲੇ ਜਾਗਣਾ, ਜਿਸ ਵੇਲੇ ਜਾਗਣਾ ਉਸ ਵੇਲੇ ਸੌਣਾ। ਅੰਮ੍ਰਿਤ ਵੇਲਾ ਕਾਹਦਾ ਆਇਆ ਹੁਣ? ਅਸੀਂ 4-4 ਵਜੇ ਤੱਕ ਤੇ ਜਾਗਦੇ ਹੁਣ। ਤੇ ਖਾਲਸਾ ਜੀ, ਹੁਣ ਅੰਮ੍ਰਿਤ ਵੇਲਾ ਬਣਾਓ। ਚਲੋ ਜਿਨ੍ਹਾਂ ਦੀ ਕਿਸੇ ਦੀ ਮਜਬੂਰੀ ਹੋਏ, ਕੋਈ ਨੌਕਰੀ ਕਰਦੇ ਉਹ ਤੇ ਠੀਕ ਹੈ, ਪਰ ਜਿਹੜੇ ਕੁਝ ਵੀ ਨਹੀਂ ਕਰਦੇ ਉਹ ਜ਼ਰੂਰ ਅੰਮ੍ਰਿਤ ਵੇਲੇ ਉੱਠੇ। ਇੱਥੋਂ ਅਰਦਾਸ ਕਰਕੇ ਜਾ ਕੇ ਅਸੀਂ ਨਿਤਨੇਮ ਕਰਾਂਗੇ, ਅਸੀਂ ਬਾਣੀ ਪੜ੍ਹਾਂਗੇ, ਅਸੀਂ ਭਜਨ ਕਰਾਂਗੇ। ਖਾਲਸਾ ਜੀ, ਉਹ ਮਹਾਂਪੁਰਖਾਂ ਦਾ ਜੀਵਨ ਇੱਕ ਚੁਣੌਤੀ ਹੁੰਦਾ। ਉਹਨਾਂ ਦੀ ਮਹਾਂਪੁਰਖਾਂ ਦੇ ਜੀਵਨ ਤੋਂ ਇੱਕ ਸਿੱਖਿਆ ਮਿਲਦੀ ਖਾਲਸਾ ਜੀਓ, ਜਿਨ੍ਹਾਂ ਮਹਾਂਪੁਰਖਾਂ ਨੇ ਖਾਲਸਾ ਜੀਓ ਬੇਅੰਤ